ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਦਰੱਖਤਾਂ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ ਤੇ ਵੱਧ ਤੋਂ ਵੱਧ ਪਾਣੀ ਦਿੱਤਾ ਜਾਵੇ। ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਫੁੱਲ ਬੂਟਿਆਂ ਦਾ ਧਿਆਨ ਰੱਖਦੇ ਹਾਂ, ਦਰੱਖਤਾਂ ਦਾ ਧਿਆਨ ਰੱਖਦੇ ਹਾਂ, ਪਾਣੀ ਦਿੰਦੇ ਹਾਂ, ਉਵੇਂ ਹੀ ਕਿਸੇ ਵੀ ਜਗ੍ਹਾ ਤੇ, ਜੇ ਸਰਕਾਰੀ ਜਗ੍ਹਾ ਤੇ ਜਾਂ ਸੜਕਾਂ ਦੇ ਉੱਤੇ, ਤਹਿਆਂ ਦੇ ਉੱਤੇ ਦਰੱਖਤ ਲੱਗੇ ਹੋਏ ਨੇ, ਉਹਨਾਂ ਨੂੰ ਟਾਈਮ ਤੋਂ ਟਾਈਮ ਕੱਢ ਕੇ ਜ਼ਰੂਰ ਪਾਣੀ ਦਿੱਤਾ ਜਾਵੇ, ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਦੂਜੀ ਗੱਲ, ਮੇਰੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਵੀ ਦਰੱਖਤਾਂ ਦੇ ਲਈ ਕੋਈ ਵਧੀਆ ਰੂਲ, ਨਿਯਮ ਤੇ ਵਧੀਆ ਐਕਟ ਬਣਾਏ ਜਾਣ, ਤਾਂ ਕਿ ਦਰੱਖਤਾਂ ਲਈ ਕੋਈ ਵਧੀਆ ਉਪਰਾਲੇ ਹੋ ਸਕਣ ਤੇ ਦਰੱਖਤਾਂ ਨੂੰ ਬਚਾਇਆ ਜਾ ਸਕੇ। ਤੀਜੀ ਗੱਲ, ਜਿੰਨੇ ਵੀ ਸੋਸ਼ਲ ਮੀਡੀਆ ਸਟਾਰ ਨੇ, ਚਾਹੇ ਫੇਸਬੁੱਕ ਚਲਾਉਂਦੇ ਨੇ, ਚਾਹੇ ਇੰਸਟਾਗ੍ਰਾਮ ਚਲਾਉਂਦੇ ਨੇ, ਚਾਹੇ ਯੂਟਿਊਬ ਚਲਾਉਂਦੇ ਨੇ, ਸਨੈਪਚੈਟ ਚਲਾਉਂਦੇ ਨੇ, ਸਭ ਨੂੰ ਬੇਨਤੀ ਹੈ ਵੀ ਉਹ ਆਪਣੀਆਂ ਪੋਸਟਾਂ, ਰੀਲਾਂ ਜ਼ਰੂਰ ਪਾਉਣ, ਤਾਂ ਕਿ ਵੱਧ ਤੋਂ ਵੱਧ ਵੀ ਦਰੱਖਤਾਂ ਦਾ ਬਚਾਓ ਕੀਤਾ ਜਾ ਸਕੇ ਤੇ ਇਹਨਾਂ ਨੂੰ ਬਚਾਇਆ ਜਾ ਸਕੇ। ਮੇਰੇ ਭਰਾ ਪਾਉਂਦੇ ਵੀ ਨੇ, ਜਿਹੜੇ ਨਹੀਂ ਪਾਉਂਦੇ ਉਹ ਵੀ ਜ਼ਰੂਰ ਪਾਉਣ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ, ਤਾਂ ਜੋ ਵੱਧ ਤੋਂ ਵੱਧ ਦਰੱਖਤਾਂ ਦੇ ਲਈ ਉਪਰਾਲਾ ਕੀਤਾ ਜਾਵੇ, ਫੁੱਲ ਬੂਟਿਆਂ ਦੇ ਲਈ ਉਪਰਾਲਾ ਕੀਤਾ ਜਾਵੇ। ਤੇ ਜਿੱਥੇ ਵੀ ਤੁਹਾਨੂੰ ਕੋਈ ਵੀ ਦਰੱਖਤ ਮਿਲਦਾ ਹੈ, ਜ਼ਰੂਰ ਪਾਣੀ ਪਾਓ। ਥੋੜ੍ਹੇ ਤੋਂ ਥੋੜ੍ਹਾ ਟਾਈਮ ਕੱਢ ਕੇ ਜ਼ਰੂਰ ਦਰੱਖਤਾਂ ਲਈ ਟਾਈਮ ਕੱਢੋ ਤੇ ਉਹਨਾਂ ਨੂੰ ਪਾਣੀ ਦਿਓ। ਜਿੰਨਾ ਕੁ ਵੀ ਤੁਸੀਂ ਕਰ ਸਕਦੇ ਹੋ ਆਪਦੇ ਵੱਲੋਂ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।